ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਲੈ ਕੇ ਆਏ ਆ ਲੇਜ਼ਰ ਕਰਾਹ ਉੱਤੇ ਆ। ਬਹੁਤ ਵੀਰਾਂ ਕੋਲ ਲੇਜ਼ਰ ਕਰਾਹ ਨੇ ਜਿਹੜੇ ਲੇਜ਼ਰ ਦਾ ਕੰਮ ਕਰਦੇ ਆ। ਆਹ ਵੀਡੀਓ ਉਹ ਵੀਰਾਂ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਉਹਨਾਂ ਵਾਸਤੇ ਬਹੁਤ ਹੀ ਕੰਮ ਦੀ ਵੀਡੀਓ ਆ। ਜਿਵੇਂ ਕਿ ਇਹਦੇ ਵਿੱਚ ਕਾਰਡ ਵਗੈਰਾ ਹੁੰਦੇ ਨੇ ਬਰੀਕ ਬਰੀਕ, ਇਹ ਖਰਾਬ ਹੋ ਜਾਂਦੇ ਨੇ, ਠੀਕ ਨਹੀਂ ਹੁੰਦੇ, ਇੱਥੇ ਰਿਪੇਅਰ ਕੀਤੇ ਜਾਂਦੇ ਨੇ ਕਾਰਡ। ਕੋਈ ਵੀ ਪ੍ਰੋਬਲਮ ਹੋਵੇ, ਜਿਵੇਂ ਕਿ ਆਪਾਂ ਤੁਹਾਨੂੰ ਥੋੜਾ ਜਿਹਾ ਐਗਜ਼ਾਮਪਲ ਦੇ ਤੌਰ ਤੇ ਦੱਸ ਦਿੰਦੇ ਆ, ਕਾਰਡ ਦੇ ਵਿੱਚ ਨਾ ਸੁੱਚਾਂ ਹੁੰਦੀਆਂ ਨੇ ਹਨਾ, ਜਿਹੜੀ ਇਸ ਸਾਈਡ ਇਸ ਤਰ੍ਹਾਂ ਕੰਮ ਕਰਦੀਆਂ ਨੇ। ਇਹ ਜਿਹੜੀ ਸੁੱਚਾਂ ਉਹਨਾਂ ਟੱਚ ਜੇ ਮੰਗੇ ਚੱਲਦੀਆਂ ਨੇ, ਇਹ ਖਰਾਬ ਹੋ ਗਈਆਂ। ਤਾਂ ਦੇਖੋ ਤੁਸੀਂ, ਵੀਰ ਨੇ ਬਾਹਰਲਾ ਕੱਢ ਕੇ ਸੁੱਚਾਂ ਲਾਤੀਆਂ, ਇੱਕ ਆਹ ਸੁੱਚ ਲਾਤੀ ਔਨ ਆਫ ਵਾਲੀ ਹਨਾ ਜੀ, ਉੱਪਰ ਥੱਲੇ ਜਾਣ ਵਾਸਤੇ। ਇਸ ਤਰ੍ਹਾਂ ਹਰ ਕੰਮ ਤਸੱਲੀ ਵਕਤ ਕੀਤਾ ਜਾਂਦਾ। ਕੋਈ ਵੀ ਤੁਹਾਨੂੰ ਟੈਕਨੀਕਲ ਪ੍ਰੋਬਲਮ ਆ ਗਈ, ਕਾਰਡ ਖਰਾਬ ਹੋ ਗਿਆ, ਲੇਜ਼ਰ ਵਰਕ ਨਹੀਂ ਕਰ ਰਿਹਾ, ਤੇ ਜਿਹੜਾ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਜਿਹੜਾ ਸਾਹਮਣੇ ਸਾਡਾ ਵੀਰ ਬੈਠਾ ਹੈ, ਇਸ ਦਾ ਹੈ। ਤੁਸੀਂ ਇਸ ਨੂੰ ਫੋਨ ਕਰਕੇ ਕੋਈ ਗੱਲ ਪੁੱਛਣੀ ਚਾਹੋ, ਪੁੱਛ ਸਕਦੇ ਹੋ। ਤੇ ਉਰੇ ਆ ਕੇ ਐਡਰੈਸ ਇਹ ਸਰਹੰਦ ਫਤਿਹਗੜ੍ਹ ਸਾਹਿਬ ਵਿੱਚ ਹੈ, ਮੇਨ ਜੀਟੀ ਰੋਡ ਉੱਤੇ ਦੁਕਾਨ ਹੈ, ਰਿਪੇਅਰ ਵੀ ਕਰਾ ਸਕਦੇ ਹੋ। ਵੀਡੀਓ ਵਧੀਆ ਲੱਗ